ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਚੁੰਮ ਕੇ ਰੱਸੇ ਫਾਂਸੀ ਦੇ, ਤਸਵੀਰ ਬਦਲਦੀ ਕੌਮਾਂ ਦੀ। ਉਹ ਮਹਾਨ ਸ਼ਹੀਦ, ਉਹ ਯੋਧੇ, ਉਹ ਸੂਰਵੀਰ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਿਵਾਈ, ਫਾਂਸੀ ਦੇ ਰੱਸੇ ਚੁੰਮ ਕੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ, ਸੁਖਦੇਵ, ਸਰਦਾਰ ਊਧਮ ਸਿੰਘ ਸੁਨਾਮੀ, ਜਿਨ੍ਹਾਂ ਨੇ ਜਾ ਕੇ ਇੰਗਲੈਂਡ ਦੇ ਵਿੱਚ ਬਦਲਾ ਲਿਆ, ਉਹਨਾਂ ਦੀਆਂ ਕੁਰਬਾਨੀਆਂ ਸਦਕਾ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। 79ਵੇਂ ਆਜ਼ਾਦੀ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਮੇਰੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਸਾਰੇ ਸਤਿਕਾਰਯੋਗ, ਹਰ ਵਿਹੜੇ, ਹਰ ਖੇੜੇ ਤੇ ਬੈਠੇ ਸਤਿਕਾਰਯੋਗ ਮੇਰੇ ਸਾਰੇ ਨਾਗਰਿਕਾਂ ਨੂੰ ਲੱਖ ਕਰੋੜ ਮੁਬਾਰਕਾਂ ਜੀ। ਜਦੋਂ ਆਜ਼ਾਦੀ ਦੇ ਦਿਨ ਸਨ, ਜਾਂ ਤੋਂ ਪਹਿਲਾਂ ਅੰਗਰੇਜ਼ਾਂ ਦੇ ਗੁਲਾਮ ਸੀ, ਉਸ ਟਾਈਮ ਗਦਰੀ ਬਾਬਿਆਂ ਨੇ, ਸਾਡੇ ਅਨੇਕਾਂ ਸੂਰਬੀਰਾਂ ਨੇ ਸ਼ਹੀਦੀਆਂ ਦਿੱਤੀਆਂ। ਅੱਗ ਝਲਕਦੀ ਸੀ ਸੀਨੇ ਦੇ ਵਿੱਚ, ਬਲਦੀ ਸੀ ਅੱਗ ਵੀ ਕਿਸੇ ਟਾਈਮ ਅੰਗਰੇਜ਼ਾਂ ਨੂੰ ਸਮੁੰਦਰੋਂ ਪਾਰ ਭੇਜ ਕੇ ਸਾਹ ਲਵਾਂਗੇ। ਅੱਜ ਉਹ ਆਪਾਂ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਦਾ ਜਿਹੜਾ ਫਾਂਸੀ ਦੇ ਰੱਸੇ ਚੁੰਮੇ ਆਪਾਂ ਨਿੱਘ ਮਾਣ ਰਹੇ ਕੁਰਬਾਨੀ ਦਾ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਦਾ ਸੁਪਨਾ ਰੰਗਲਾ ਪੰਜਾਬ ਬਣਾਉਣਾ, ਇਹ ਰੰਗਲਾ ਪੰਜਾਬ, ਸੋਹਣਾ ਪੰਜਾਬ, ਵਸਦਾ ਪੰਜਾਬ। ਅਸੀਂ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਕਿ ਸਾਡਾ ਰੰਗਲਾ ਪੰਜਾਬ, ਸੋਹਣਾ ਪੰਜਾਬ ਵਸਦਾ ਰਹੇ, ਵਸਦਾ ਰਹੇ। ਅੱਜ 79ਵੇਂ ਆਜ਼ਾਦੀ ਦਿਹਾੜੇ ਤੇ ਮੈਂ ਇੱਕ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਜੋ ਪਿਛਲੇ ਲੰਬੇ ਸਮੇਂ ਤੋਂ ਸਾਡਾ ਪੰਜਾਬ, ਸਾਡੇ ਗੱਭਰੂ ਚਿੱਟੇ ਵਰਗੇ ਭੈੜੇ ਨਸ਼ੇ ਦੀ ਲਪੇਟ ਵਿੱਚ ਆਏ ਸਨ, ਤਕਰੀਬਨ ਤਕਰੀਬਨ ਉਹਨਾਂ ਸਾਡੇ ਪੰਜਾਬ ਦੇ ਪੈਰੀ ਸਮਗਲਰਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ, ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੀ ਪੰਜਾਬ ਪੁਲਿਸ ਦਾ, ਸਾਡੇ ਡੀਐਸਪੀ ਸਾਹਿਬ ਦਾ, ਸਾਡੇ ਐਸਐਚਓ ਸਾਹਿਬ ਦਾ, ਤਿੰਨੇ ਥਾਣਿਆਂ ਦੇ ਸਾਡੇ ਸਾਰੇ ਪੁਲਿਸ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਬੜੀ ਮਿਹਨਤ ਸਦਕਾ ਫੜ ਕੇ ਸਮਗਲਰ ਜੇਲ੍ਹਾਂ 'ਚ ਧੱਕੇ ਨੇ। 20 ਪਿੰਡ, 20 ਪਿੰਡ ਨੇ ਸਾਡੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀ ਮੁੰਡਾ ਉੱਥੇ ਚਿੱਟੇ ਵਰਗਾ ਨਸ਼ੇ ਦਾ ਸੇਵਨ ਨਹੀਂ ਕਰਦਾ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਨਸ਼ੇ ਮੁਕਤ ਹੋ ਚੱਲੇ ਆ, ਜੋ ਪੰਜਾਬ ਦੇ ਵਿੱਚ ਵਿਕਾਸ ਹੋ ਰਿਹਾ, ਤੁਹਾਡੇ ਸਾਹਮਣੇ ਹੀ ਆ। ਜੇ ਮੇਰੇ ਹਲਕੇ ਦੀ ਗੱਲ ਕਰਾਂ, ਇੱਥੇ 200 ਕਰੋੜ ਰੁਪਏ ਦਾ ਵਿਕਾਸ ਹੋਇਆ। ਜੇ ਆਪਾਂ ਆਜ਼ਾਦੀ ਦਾ ਨਿੱਘ ਮਾਣਦੇ ਹਾਂ, ਨਾਲ ਨਾਲ ਸੋਹਣਾ ਪੰਜਾਬ ਬਣਾ ਰਹੇ ਹਾਂ, ਸੋਹਣਾ ਸ਼ਹਿਰ ਬਣਾ ਰਹੇ ਹਾਂ, ਸੋਹਣਾ ਆਪਣਾ ਹਲਕਾ ਬਣਾ ਰਹੇ ਹਾਂ। ਕਿਸੇ ਨੇ ਲਿਖਿਆ, ਕਹਿੰਦੇ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹ ਲੱਖ ਨਸੀਬ ਕਰਦੇ ਨੇ। ਇਹ ਕਰਤਾਰ ਸਿੰਘ ਸਰਾਭੇ ਵਰਗੇ ਜਿਹੜੇ ਛੋਟੀ ਉਮਰ, 18 ਸਾਲ ਦੀ ਉਮਰੇ ਸਾਡੇ ਦੇਸ਼ ਲਈ ਕੁਰਬਾਨ ਹੋ ਗਏ, ਉਹਨਾਂ ਤੇ ਲਿਖੀ ਹੋਈ ਹੈ ਪੰਕਤੀਆਂ ਅੱਜ ਵੀ ਸਾਡੇ ਦੇਸ਼ ਆ। ਮੈਂ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੋਇਆ ਮੈਂ ਬੇਨਤੀ ਕਰੂੰਗਾ ਕਿ ਜਿੱਥੇ ਸਾਨੂੰ ਪੰਜਾਬ ਦੇ ਗੱਭਰੂ ਸਾਡੇ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਪਾਇਆ, ਸਾਡੀਆਂ ਬੱਚੀਆਂ ਨਿੱਕੀਆਂ ਮੁਟਿਆਰਾਂ, ਸੋਹਣੀਆਂ ਮੁਟਿਆਰਾਂ, ਸਾਡੇ ਫੁਲਵਾੜੀ ਦੇ ਫੁੱਲ, ਜਿਹਨਾਂ ਨੂੰ ਅੱਜ ਦੇਖ ਕੇ ਖੁਸ਼ੀ ਮਿਲਦੀ ਹੈ। ਮੈਂ ਬੇਨਤੀ ਕਰੂੰ, ਜਿੱਥੇ ਪੁੱਤਰਾਂ ਨੂੰ ਆਪਾਂ ਜਨਮ ਦਿਨ ਲੋਹੜੀਆਂ ਮਨਾਉਂਦੇ ਆ, ਭੰਗੜੇ ਪਾਉਂਦੇ ਆ, ਖੁਸ਼ੀਆਂ ਮਨਾਉਂਦੇ ਆ, ਧੀਆਂ ਦੀਆਂ ਲੋਹੜੀਆਂ ਜਨਮ ਦਿਨ ਮਨਾਇਆ ਕਰੋ, ਕਿਉਂਕਿ ਇਹਨਾਂ ਦਾ ਵੀ ਬਰਾਬਰ ਦਾ, ਇਹਨਾਂ ਨੂੰ ਕੁੜੀਆਂ ਚਿੜੀਆਂ ਉੱਡਣ ਦਿਓ, ਕਿਉਂਕਿ ਇਹ ਵਿਚਾਰੀਆਂ ਉਹ ਕੁੜੀਆਂ ਸਾਹਮਣੇ ਬੈਠੀਆਂ ਸਾਡੀਆਂ ਸਤਿਕਾਰਯੋਗ ਜੱਜ ਸਾਹਿਬਾਨ, ਇਹ ਵੀ ਇੱਕ ਉਹ ਪਰਿਵਾਰ ਦੀਆਂ ਧੀਆਂ ਜਿਨ੍ਹਾਂ ਨੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ। ਮੈਂ ਬੇਨਤੀ ਕਰੂੰ ਵੀ ਕੁੜੀਆਂ ਦੇ ਜਨਮ ਦਿਨ ਲੋਹੜੀਆਂ ਮਨਾਇਆ ਕਰੋ, ਥੋੜ੍ਹਾ ਜਿਹਾ ਫਰਕ ਪੈ ਗਿਆ। ਪਹਿਲਾਂ ਕੀ ਸੀਗਾ, ਜਿੱਥੇ ਮੁੰਡਾ ਜੰਮ ਪੈਂਦਾ, ਮੈਂ ਆਜ਼ਾਦੀ ਦੀ ਗੱਲ ਕਰਦਾ, ਆਜ਼ਾਦੀ ਤਾਂ ਆ ਜੇ ਸਾਰਿਆਂ ਨੂੰ ਆਜ਼ਾਦੀ ਮਿਲੂਗੀ। ਜੇ ਮੁੰਡਾ ਸੱਤਵਾਂ ਜੰਮ ਪਏ, ਲੋਹੜੀਆਂ, ਗਿੱਧੇ, ਭੰਗੜੇ, ਜਨਮ ਦਿਨ ਮਨਾਉਂਦੇ ਆਪਾਂ। ਤੇ ਧੀ ਕਦੇ ਪਹਿਲੀ ਪੈਦਾ ਹੋ ਜੇ, ਪਤਾ ਨਹੀਂ ਕਿਉਂ ਖੁਸ਼ੀਆਂ ਉੱਡ ਜਾਂਦੀਆਂ। ਅੱਜ ਕੱਲ੍ਹ ਜ਼ਮਾਨਾ ਥੋੜ੍ਹਾ ਬਦਲ ਗਿਆ, ਕੁਝ ਲੋਕ ਹੈਗੇ ਜਿਨ੍ਹਾਂ ਦੇ ਠੀਕਰਾ ਸਿਰ ਤੇ ਮੁੱਦਾ ਵੱਜਿਆ। ਮੈਂ ਬੇਨਤੀ ਕਰੂੰ ਇਹਨਾਂ ਕੁੜੀਆਂ, ਮੈਂ ਕੁੜੀਆਂ ਤੇ ਧੀਆਂ ਦੇ ਬੜੇ ਗੀਤ ਗਾਏ ਆ, ਇਹਨਾਂ ਦੇ ਵਿੱਚ ਮੈਂ ਗੱਲ ਕਰਦਾ ਉਹਨਾਂ ਦੇ ਮੁੰਡੇ ਦਾ ਜਨਮ ਦਿਨ ਮਨਾਉਂਦੇ ਆ, ਪੁੱਤਰ ਦਾ ਜਨਮ ਦਿਨ ਮਨਾਉਂਦੇ ਆ, ਉਹ ਧੀ ਸਾਹਮਣੇ ਬੈਠ ਕੇ ਦਿਲ 'ਚ ਅਰਮਾਨ ਲਈ ਬੈਠੀ ਹੋਈ, ਜਦੋਂ ਲੋਹੜੀ ਵੰਡਦੇ ਆ ਪੁੱਤਰਾਂ ਦੀ, ਤੇ ਆਪਣੇ ਸੀਨੇ ਵਿੱਚ ਹੱਥ ਲੈ ਕੇ ਆਪਣੀ ਮਾਂ ਨੂੰ ਕਹਿੰਦੀ ਆ ਵੀ ਮਾਏ, ਨੀ ਮਾਏ, ਮੇਰੀ ਲੋਹੜੀ ਵੰਡ ਦੇ, ਬਹੁਤੀ ਨਹੀਂ ਤਾਂ ਥੋੜ੍ਹੀ ਵੰਡ ਦੇ, ਆ ਪੁੱਤਰਾਂ ਲਈ ਵੰਡਦੀ ਆ, ਤੂੰ ਮੋਤੀ ਚੂਰ ਲੈ ਖੁਦ। ਇਹ ਬਾਬਲਾ ਸਾਡੇ ਲਈ ਕਰਦੇ ਨੇ ਛੱਡ ਦੇ। ਇਹਨਾਂ ਦੀ ਲੋਹੜੀਆਂ ਮਨਾਇਆ ਕਰੋ, ਇਹਨਾਂ ਦੇ ਜਨਮ ਦਿਨ ਮਨਾਇਆ ਕਰੋ। ਮੈਂ ਬੇਨਤੀ ਹੋਰ ਕਰੂੰਗਾ, ਆਜ਼ਾਦੀ ਦਿਹਾੜੇ ਤੇ ਬਜ਼ੁਰਗਾਂ ਦਾ ਸਤਿਕਾਰ ਕਰੋ, ਮਾਪਿਆਂ ਨੂੰ ਪਿਆਰ ਕਰੋ, ਕਿਉਂਕਿ ਇਹਨਾਂ ਨੇ ਮਿਹਨਤ ਮਜ਼ਦੂਰੀਆਂ ਕਰਕੇ ਸਾਨੂੰ ਪਾਲਿਆ। ਇਹਨਾਂ ਦੀਆਂ ਅਰਦਾਸਾਂ ਸਦਕਾ, ਮਾਪਿਆਂ ਦੀਆਂ ਅਰਦਾਸਾਂ ਸਦਕਾ ਸਾਨੂੰ ਖੁਸ਼ੀਆਂ ਮਿਲੀਆਂ, ਸਾਨੂੰ ਜੱਗ ਦਿਖਾਇਆ ਇਹਨਾਂ ਨੇ। ਮਾਂ ਦੀ ਅਰਦਾਸ ਸਦਕਾ, ਮਾਂ ਕਹਿੰਦੀ ਮੇਰੇ ਪੁੱਤਰ ਨੂੰ ਕੁਛ ਵਿੱਦਿਆ ਦੀ, ਕੁਛ ਅਹੁਦੇ ਨਹੀਂ, ਕੋਠੀਆਂ ਕਾਰਾਂ ਮਹਿਲਾਂ ਦੇ ਮਾਲਕ ਬਣਾਈਂ। ਜਦੋਂ ਮਹਿਲਾਂ ਦੇ ਮਾਲਕ ਬਣ ਜਾਂਦੇ ਨੇ, ਉਹ ਬੱਚੇ ਮਾਪਿਆਂ ਨੂੰ ਕਿਸੇ ਕੂੰਜੇ 'ਚ ਕਮਰਾ ਪਾ ਕੇ ਦੇ ਦਿੰਦੇ ਆ। ਜਾਂ ਦੁੱਖ ਨਾਲ ਕਹਿਣਾ ਪੈਂਦਾ, ਸਾਡੇ ਜੋ ਬਿਰਧ ਆਸ਼ਰਮ ਬਣੇ ਨੇ, ਨਾ ਸਾਡੇ ਸੱਭਿਆਚਾਰ ਦਾ ਹਿੱਸਾ, ਨਾ ਸਾਡੇ ਸੰਸਕ੍ਰਿਤੀ ਦਾ ਹਿੱਸਾ। ਜੋ ਬਿਰਧ ਆਸ਼ਰਮ ਬਣਾਏ ਨੇ, ਉਹਨਾਂ ਨੇ ਬਣਾਏ ਨੇ ਜਿਹੜੇ ਬਜ਼ੁਰਗਾਂ ਉਹਨਾਂ ਦੀ ਕਦਰ ਰੱਖਦੇ ਆ ਤੇ ਬੇਪਰਦੀ ਔਲਾਦ ਉੱਤੇ ਛੱਡ ਆਉਂਦੀ ਆ। ਮੈਂ ਇਹੀ ਬੇਨਤੀ ਕਰੂੰਗਾ, ਆਜ਼ਾਦੀ ਦਿਹਾੜੇ ਤੇ ਉਹਨਾਂ ਲੋਕਾਂ ਨੂੰ ਸਮਝਾਓ ਕਿ ਮਾਪਿਆਂ ਦੀ ਇੱਜ਼ਤ ਕਰੋ, ਮਾਪਿਆਂ ਦਾ ਪਿਆਰ ਕਰੋ। ਮਿਲਦੇ ਨਹੀਂ ਮਾਪੇ ਵਿਕਦੇ ਬਾਜ਼ਾਰ ਚੋਂ, ਠੰਡੀ ਮੋੜ ਪਿੱਪਲਾਂ ਦੀ ਛਾਂ ਵਰਗੀ, ਸ਼ਹਿਰ ਨਾਲੋਂ ਮਿੱਠੀ ਮਾਂ ਵਰਗੀ, ਲੱਭਦੀ ਸਾਰੀ ਦੁਨੀਆ ਨੂੰ ਤੋਂ। ਮਿਲਦੇ ਨਹੀਂ ਮਾਪੇ ਵਿਕਦੇ ਬਾਜ਼ਾਰ ਚੋਂ। ਫੇਰ ਅਸੀਂ ਕਹਾਂਗੇ ਕਿ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ। ਆਜ਼ਾਦੀ ਦਾ ਦਿਨ ਮਨਾ ਰਹੇ ਹਾਂ।
ਪਰ ਬਜ਼ੁਰਗ ਦੂਜੇ ਬੈਠ ਕੇ ਤਰਸ ਰਹੇ ਆ, ਅੰਦਰਾਂ ਤਰਸ ਕੇ ਰੋਂਦੇ ਆ ਕਿ ਉਹਨਾਂ ਦੀ ਔਲਾਦ ਉਹਨਾਂ ਨੂੰ ਪਿਆਰ ਨਹੀਂ ਕਰਦੀ, ਸਾਂਭਦੀ। ਇਹੀ ਆਜ਼ਾਦੀ ਆ। ਮੈਂ ਮੁਬਾਰਕਬਾਦ ਦਿੰਦਾ ਹੋਇਆ, ਆਓ ਆਪਾਂ ਜੋ ਆਪਣੇ ਬੁਰਾਈਆਂ ਨੂੰ ਦੂਰ ਕਰਕੇ ਆਜ਼ਾਦੀ ਦਾ ਨਿੱਘ ਮਾਣੀਏ। ਅਰਦਾਸ ਕਰੀਏ ਮੇਰੇ ਪੰਜਾਬ ਦੇ ਸੋਹਣੇ ਪੰਜਾਬ ਦੀ, ਮੇਰਾ ਸੋਹਣਾ ਪੰਜਾਬ ਵਸਦਾ ਰਹੇ, ਮੇਰੇ ਖੇੜੇ ਮੇਰੇ ਵਿਹੜੇ ਵਸਦੇ ਰਹਿਣ। ਇੰਨਾ ਕਹਿੰਦਾ ਹੋਇਆ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਜੀ ਆਖਦਾ, ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਚੰਗਾ ਲੱਗਿਆ ਤੇ ਤਿਰੰਗਾ ਫਹਿਰਾਉਣ ਤੋਂ ਜੋ ਗਰਵ ਮਹਿਸੂਸ ਹੁੰਦਾ, ਮੈਂ ਜਿਸ ਨੂੰ ਮਹਿਸੂਸ ਕੀਤਾ ਖੁਦ ਤੋਂ, ਤੇ ਆਪਣੇ ਐਮਐਲਏ ਸਾਹਿਬ ਤੇ ਬਾਕੀ ਸਾਰੇ ਸਾਹਿਬਾਨ, ਆਫੀਸਰ ਸਾਹਿਬਾਨ ਇੱਥੇ ਹੈਗੇ ਨੇ, ਮੈਂ ਸਭ ਨੂੰ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਨੇ ਤੇ ਕਾਮਨਾ ਕਰਦਾ ਕਿ ਆਪਣਾ ਦੇਸ਼ ਤੇ ਆਪਣਾ ਸੂਬਾ ਹੋਰ ਅੱਗੇ ਵਧੇ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਸਰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਨੂੰ ਮੈਂ ਸੰਦੇਸ਼ ਦਿੰਦਾ, ਪਹਿਲਾਂ ਆਪਣਾ ਪੰਜਾਬ ਸੂਬਾ ਜਿਹੜਾ ਹੈਗਾ ਸੀ, ਉਹ ਖੇਡਾਂ ਦੇ ਉੱਤੇ ਸਭ ਤੋਂ ਇੱਕ ਨੰਬਰ ਹੈਗਾ ਸੀ। ਹੁਣ ਇਹ ਨਸ਼ਿਆਂ ਦੇ ਕਰਕੇ ਤੇ ਨੌਜਵਾਨਾਂ ਦੇ ਭਟਕਣ ਦੇ ਕਰਕੇ ਆਪਾਂ ਬਹੁਤ ਪਿੱਛੇ ਆ ਗਏ ਨੇ। ਆਪਣੇ ਪੰਜਾਬ ਸਰਕਾਰ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚਲਾਈ ਹੈ, ਉਹਦੇ 'ਚ ਆਪਣਾ ਵੱਧ ਚੜ੍ਹ ਕਰ ਹਿੱਸਾ ਲੈਣ, ਆਪਣੇ ਨਸ਼ੇ ਨੂੰ ਛੱਡਣ ਤੇ ਵਾਪਿਸ ਆਪਣੇ ਖੇਡਾਂ 'ਚ ਤੇ ਪੜ੍ਹਾਈ ਦੀ ਤਰਫ ਆਪਣਾ ਰੁਖ ਕਰਨ ਤੇ ਔਰ ਅੱਗੇ ਲੈ ਕੇ ਜਾਣ ਆਪਣੇ ਸੂਬੇ ਨੂੰ।
ਪੂਰੇ ਦੇਸ਼ ਦੀ ਤਰ੍ਹਾਂ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਵਿੱਚ ਵੀ 15 ਅਗਸਤ ਆਜ਼ਾਦੀ ਦਿਵਸ ਬੜੀ ਹੀ ਧੂਮਧਾਮ ਅਤੇ ਦੇਸ਼ ਭਗਤੀ ਦੇ ਜਜ਼ਬੇ ਨਾਲ ਮਨਾਇਆ ਗਿਆ। ਇਸ ਮੌਕੇ ਐਸਡੀਐਮ ਰਾਮਪੁਰਾ ਫੂਲ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਸਮਾਗਮ ਵਿੱਚ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ ਅਤੇ ਲੋਕਾਂ ਨੂੰ ਸੁਤੰਤਰਤਾ ਦਿਵਸ ਦੀਆਂ ਵਧਾਈਆਂ ਦਿੱਤੀਆਂ। ਸਮਾਗਮ ਦੌਰਾਨ ਸਥਾਨਕ ਸਕੂਲਾਂ ਦੇ ਬੱਚਿਆਂ ਵੱਲੋਂ ਰੰਗ ਬਰੰਗੇ ਤੇ ਮਨਮੋਹਕ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਗਏ, ਜਿਨ੍ਹਾਂ ਨੇ ਮੌਕੇ ਦੀ ਰੌਣਕ ਹੋਰ ਵੀ ਵਧਾ ਦਿੱਤੀ। ਦਰਸ਼ਕਾਂ ਨੇ ਵੀ ਤਾਲੀਆਂ ਵਜਾ ਕੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ। ਇਹ ਸੀ ਅੱਜ ਦੀ ਖਾਸ ਰਿਪੋਰਟ। ਕੈਮਰਾਮੈਨ ਅਨਿਕੇਤ ਕਰਕਰਾ ਦੇ ਨਾਲ ਮੈਂ ਰਜਨੀਸ਼ ਕਰਕਰਾ।